ਲਓ ਜੀ, ਕਿਵੇਂ ਹੋ ਸਾਰੇ ਜਣੇ? ਉਮੀਦ ਆ ਸਾਰੇ ਜਣੇ ਠੀਕ ਹੋਣਗੇ। ਤੇ ਅੱਜ ਲੱਗੇ ਸੀ ਕਣਕ ਵੱਢਣ, ਟਰਾਲੀ ਲੈ ਕੇ ਆ ਗਏ ਸੀ। ਮਸ਼ੀਨ ਆਉਂਦੀ ਆ ਉਹ ਪਿੱਛੇ ਹਜੇ, ਤੇ ਉਹਨਾਂ ਚਿਰ ਰਮੇਸ਼ ਲੱਗਿਆ ਹੋਇਆ ਸਾਈਡਾਂ ਜਿਹੀਆਂ ਥੋੜ੍ਹੀਆਂ ਜਿਹੀਆਂ ਵੱਢਣ। ਤੇ ਪਾਣੀ ਦੀ ਕੈਨੀ ਲੈ ਕੇ ਆਏ ਸੀ, ਲੈ ਚੱਲੀਏ ਇਹਨੂੰ ਵੀ ਮੋਟਰ ਤੇ। ਲਓ ਜੀ, ਮੱਥਾ ਟੇਕ ਕੇ ਚਲਾਉਣ ਲੱਗਿਆ ਮਸ਼ੀਨ ਤੇ ਸ਼ਰੇਸ਼ ਵਰਤਾ ਵਾ। ਤੇ ਆ ਗਈ ਮਸ਼ੀਨ। ਪਹਿਲਾਂ ਛੋਟੀਆਂ ਕਿਆਰੀਆਂ ਦੋਨੇ ਵੱਢ ਕੇ ਫੇਰ ਇੱਧਰ ਛੱਡਾਂਗੇ। ਕਣਕ ਦੇ ਇੱਧਰ ਹਜੇ ਗੁੱਲੀ ਡੰਡਾ ਠੀਕ ਹੀ ਜਾਈ ਆ, ਆਹ ਕਿਆਰੀ 'ਚ ਬੜਾ ਜ਼ਿਆਦਾ ਸੀਗਾ, ਬਾਕੀ ਠੀਕ ਹੀ ਆ ਥੋੜਾ ਬਹੁਤ ਜਿਹਾ ਗੁੱਲੀ ਡੰਡਾ ਐਤਕੀ। ਬਾਕੀ ਝਾੜ ਵੀ ਦੇਖਾਂਗੇ ਕਿੰਨਾ ਕੁ ਨਿਕਲਦਾ। ਲਓ ਜੀ, ਵੱਢਤੀ ਕਾਫੀ ਸਾਰੀ ਕਣਕ। ਇੱਧਰ ਆ ਬੱਪਾ ਵੀ ਆਇਆ, ਕਹਿੰਦੇ ਮੋਟਰ ਦੀ ਚਾਬੀ ਲੈ ਕੇ। ਇੱਕ ਚਾਬੀ ਪਹਿਲਾਂ ਮੋਟਰ ਤੇ ਪਈ ਸੀ, ਉਹ ਬੱਪੇ ਤੋਂ ਡਿੱਗ ਗਈ ਵਿੱਚ ਮੋਟਰ ਦੇ, ਤੇ ਹੁਣ ਘਰੋਂ ਜਾ ਕੇ ਚਾਬੀ ਲੈ ਕੇ ਆਇਆ ਵਿਚਾਰਾ। ਤੇ ਸ਼ਰੇਸ਼ ਵੀ ਚੱਲਿਆ ਹੁਣ ਪਾਣੀ ਪੂਣੀ ਪੀ ਕੇ ਕਾਇਮ ਹੋ ਕੇ। ਬਾ ਇੱਥੋਂ ਲੰਮਾ ਹੀ ਆ ਘੇਰਾ ਇਹ। ਬਾਕੀ ਦੇਖਦਾ ਕੈਸ ਰੂਟ ਨੂੰ ਵੱਢਦੇ ਆ ਬਾਈ ਹੁਣੀ, ਐਸ ਰੂਟ ਨੂੰ ਵੱਢਣਗੇ, ਫੇਰ ਉਹ ਪਰੇ ਰਹਿ ਜਾਂਦਾ ਇੱਕ ਕਿੱਲਾ ਸਾਈਡ ਤੇ, ਉਹ ਵੀ ਵੱਢਣਾ ਵਾ। ਸਾਰੀ ਨਿਬੜ ਜੂ ਅੱਜ ਉਹ, ਫੇਰ ਇਹਦਾ ਤੂੜੀ ਬਣਾਵਾਂਗੇ। ਅੱਗੇ ਦੇਖਿਓ ਵੀਡੀਓ ਦੇ ਵਿੱਚ ਕੀ ਝਾੜ ਝੂੜ ਨਿਕਲਦਾ, ਤੁਹਾਨੂੰ ਦੱਸਾਂਗੇ ਸਾਰਾ ਕੁਝ। ਅੱਜ ਹੀ ਲੈ ਆਣੀ ਆ ਮੰਡੀ ਇਹ ਸ਼ਾਮ ਤੱਕ, ਦੋ ਤਿੰਨ ਵਜੇ ਤੱਕ ਵੱਢੀ ਜਾਊਂਗੀ ਸਾਰੀ ਕਣਕ ਇਹ, ਫਿਰ ਅੱਜ ਹੀ ਮੰਡੀ ਲੈ ਜਾਣੀ ਆ ਇਹ। ਲਓ ਜੀ, ਬੱਪੇ ਹਣੀ ਫੇਰਦੇ ਹੋਏ। ਲਓ ਜੀ, ਤੁਸੀਂ ਵੱਢੋ ਹੁਣ, ਵੱਢੋਗੇ ਵੀਰੇ? ਆਹ ਲਓ ਫੜੋ ਵੀਰੇ। ਲਓ ਜੀ, ਬੱਪੇ ਨੂੰ ਹਥਿਆਰ ਸੌਂਪ ਤੇ ਹੁਣ ਆਪਾਂ। ਨਾਲ ਨਾਲ ਦੇ ਦੇ ਗੇੜਾ ਇੱਕ ਵਾਰ। ਲਓ ਜੀ, ਆ ਪੈ ਗਿਆ ਦੂਜਾ ਟੈਂਕ। ਲਓ ਜੀ, ਲੰਮੇ ਘੇਰੇ ਦੇ ਵਿੱਚ ਲੈ ਗਿਆ ਹੁਣ ਬੰਦਾ ਮਸ਼ੀਨ।
ਪਾਣੀ
ਬੈਠ, ਟਰੈਕਟਰ ਤੇ ਚਲਾਉਣਾ ਨਹੀਂ ਹੁਣ ਤੂੰ?
ਪਾਣੀ ਦੇ ਆਈਏ।
ਪਾਣੀ ਲਿਆ ਫਿਰ ਗਲਾਸ ਭਰ ਕੇ, ਬੈਠ ਕੇ ਪੀਏ। ਲਓ ਜੀ, ਪੱਲੜ ਪੁੱਲੜ ਨੱਪ ਤੇ ਟਰਾਲੀ ਦੇ ਚੰਗੀ ਤਰ੍ਹਾਂ।
ਇਹਦਾ ਕਹਿੰਦੇ ਲੱਗੇ ਕੋਚ ਸਾਹਿਬ ਵੀਡੀਓ ਬਣਾਉਣ। ਬਲੌਗਿੰਗ ਹੋ ਰਹੀ ਆ, ਬਲੌਗਿੰਗ। ਲਓ ਜੀ, ਇੱਕ ਟਰਾਲੀ ਭਰ ਕੇ ਗਈ ਮੰਡੀ ਨੂੰ, ਅੰਕਲ ਲੈ ਗਿਆ ਤੇ ਹੁਣ ਦੂਜੀ ਟਰਾਲੀ ਆ ਗਈ। ਇੱਕ ਡੈਗ ਪੈ ਗਿਆ ਸੀ ਉਹਦੇ 'ਚ, ਆ ਦੂਜੇ ਡੈਕ ਦੀ ਵਾਰੀ ਆ। ਤੇ ਹੁਣ ਆਪਾਂ ਅੱਜ ਕੰਡਾ ਕਰਾ ਕੇ ਲਾਉਣੀ ਆ, ਇਹ ਲਾਉਣੀ ਆ ਜੋਧਾ ਮੰਡੀ। ਝਾੜ ਉਮੀਦ ਆਵੇ ਵੀਹ ਤੋਂ ਪਲੱਸ ਹੋਊਗਾ ਝਾੜ, ਵੀਹ ਤੋਂ ਕਿੰਨਾ ਪਲੱਸ ਹੋਵੇ ਉਹਦਾ ਅਜੇ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਹੈਗੇ, ਉਹ ਤੁਹਾਨੂੰ ਜ਼ਿਆਦਾ ਕੰਡਾ ਕਰਾਏ ਤੇ ਪਤਾ ਲੱਗੂਗਾ।
ਮੈਂ ਤਾਂ ਤੈਨੂੰ ਹਾਕ ਮਾਰਨ ਲੱਗਾ ਜੀ, ਮੇਰੀ ਰੀਲ ਬਣਾ ਦਿਓ, ਮਸ਼ੀਨ ਚਲਾ ਕੇ ਦੇਖੋ।
ਹੂੰ ਚਲਾ ਲਓ ਬਈ ਨਾ ਮਸ਼ੀਨ ਚਲਾਉਣੀ ਹੈ।
ਇਹ ਆਉਂਦੀ ਆ।
ਆਉਂਦੀ ਆ,
ਦੇਖੀ ਨੀ ਬਾਈ ਵੀਡੀਓ?
ਦੇਖੀ ਆ ਵੀਡੀਓ ਮੈਂ ਮਸ਼ੀਨ ਚਲਾਉਣਾ ਵੀਰੇ ਨੇ।
ਨਾਲੇ ਉਹ ਚਲਾਈ ਆ ਸਿਮਰਨ।
ਨਵੀਂ ਜਦੋਂ ਲੈ ਕੇ ਆਈ ਪਹਿਲੇ ਸਾਲ ਹਨਾ।
ਝੋਨੇ ਤੇ ਚਲਾਈ।
ਬੱਬੂ ਤੇਰਾ ਧੜਾ ਆ ਗਿਆ ਓਏ। ਜਾ ਬੇਬੀ ਕੋ ਹੋ ਗਿਆ।
ਵੱਢੀ ਕਣਕ ਸਾਰੀ ਇੱਧਰੋਂ, ਆ ਵੀ ਟਰਾਲੀ ਹੋ ਗਈ ਤਾਂ ਤੱਕ ਫੁੱਲ। ਤੇ ਹੁਣ ਚੱਲੇ ਅਸੀਂ ਰੁੜਕ ਰਾਹ ਤੇ ਵੱਢਣ। ਠੀਕ ਆ ਆਪੇ ਝਾੜ ਕਿਵੇਂ ਆ? ਝਾੜ ਕਹਿੰਦੇ ਵੀ ਇੱਕ ਨੰਬਰ ਆ ਪੂਰਾ। ਹੁਣ ਕੁਆਂਟਲਾਂ ਦੇ ਵਿੱਚ ਤੁਹਾਨੂੰ ਦੱਸ ਦਾਂਗੇ, ਕੰਡਾ ਕਰਾ ਕੇ ਲਾਈ ਆ, ਉਹਦਾ ਤੁਹਾਨੂੰ ਪ੍ਰੋਪਰ ਤੁਹਾਨੂੰ ਸਾਰਾ ਦੱਸ ਦਾਂਗੇ ਲਾਸਟ ਤੇ। ਕਿਉਂਕਿ ਆ ਵੀ ਹੁਣ ਟਰਾਲੀ ਆਏ ਖੰਡਾ ਹੋਊਗੀ, ਫੇਰ ਆਪਾਂ ਨੂੰ ਪਤਾ ਲੱਗਦਾ ਵੀ ਕਿੰਨੇ ਕੁਆਂਟਲ ਹੋ ਗਿਆ।
ਮੰਨ ਕੇ ਚਲੋ ਵੀ ਝਾੜ ਵੀਹ ਪਲੱਸ ਹੋਊਗਾ। ਹੁਣ ਵੀਹ ਦੇ ਵਿੱਚ ਕਿੰਨਾ ਪਲੱਸ ਆ ਉਹ ਫਿਰ ਪਤਾ ਲੱਗੂਗਾ। ਹੁਣ ਚੱਲੇ ਰੁੜਕ ਰਾਹ ਤੇ, ਉਹ ਸ਼ੈੱਡ ਤੋਂ ਵੀ ਗਾਂਹ ਇਹਨੂੰ ਜਾਣਾ ਵਾ, ਰੋਡ ਚੜਨਾ ਵਾ। ਇੱਧਰ ਦੀ ਵਿੱਚ ਵਿੱਚ ਦੀ ਲੈ ਜਾਣਗੇ। ਹੁਣ ਰਹੀ ਕਦੀ ਤੂੜੀ, ਤੂੜੀ ਬਣਾ ਲਾਂਗੇ ਥੋੜੇ ਦਿਨਾਂ ਤੱਕ। ਕਣਕ ਵੱਢ ਕੇ ਸਾਰੀ ਫਿਰ ਤੂੜੀ ਬਣਾਵਾਂਗੇ। ਯਾ
ਹਾਂ ਹੱਲਾ ਗਿਆ।
ਲੱਗ ਗਏ ਗਾਣੇ। ਚੱਲ ਹੁਣ ਆਪਾਂ ਪਾਣੀ ਭਰ ਲਈਏ ਪੀਣ ਨੂੰ ਤੇ ਫਿਰ ਚੱਲਦੇ ਹਾਂ ਰੁੜਕ ਦੇ ਰਾਹ ਤੇ। ਸਾਡੀਆਂ ਲਾਈਆਂ ਹੋਈਆਂ ਸਬਜ਼ੀਆਂ, ਪਾਣੀ ਪਾਣੀ ਪਾਉਣ ਵਾਲਾ ਹੈ, ਭਾਂਡੇ ਲੈ ਕੇ ਚੱਲਦੇ ਹਾਂ। ਚੱਲ ਚੱਲੀਏ। ਲਓ ਜੀ ਪਹੁੰਚ ਗਏ ਰੁੜਕ ਦੇ ਰਾਹ ਤੇ। ਪੱਪੇ ਹਟ ਜਾ ਹਟ ਜਾ। ਜੀ ਕਣਕ ਵੱਢਣ ਲੱਗੇ ਸੀ ਇੱਧਰ, ਕੀ ਕਹਿਣਾ ਚਾਹੋਗੇ?
ਕਣਕ ਹੈ ਕੁਛ ਨਹੀਂ, ਆ ਦਾਣੇ ਕਿੱਥੋਂ ਨਿਕਲੀ ਜਾਂਦੇ ਸਾਲੇ ਪਤਾ ਹੀ ਨਹੀਂ ਲੱਗਦੇ।
ਝਾੜ ਬਹੁਤ ਹੈ, ਇੱਕ ਨੰਬਰ।
ਝਾੜ ਠੀਕ ਆ,
ਮਾਹੌਲ ਕਿਵੇਂ? ਇੱਕ ਨੰਬਰ ਮਾਹੌਲ, ਮਾਹੌਲ ਪੂਰਾ ਇੱਕ ਨੰਬਰ।
ਮਾਹੌਲ ਪੂਰਾ ਇੱਕ ਨੰਬਰ।
ਜਿਵੇਂ ਆਹ ਕਣਕ ਆ ਫਿਰ ਵੀ ਇਹ ਦੀਂਦੀ ਆ ਵੀ ਚੱਲ ਖੜੀ ਆ ਆ ਜਮਾਂ ਹੀ।
ਆਹ ਦਾ ਹਾਲ ਤਾਂ ਦੇਖ ਕੀ ਹੈ ਕਣਕ ਦਾ।
ਹੂੰ ਪਰ ਝਾੜ ਠੀਕ ਆ, ਮੁੱਲ ਮੋੜ ਦੂੰਗੀ। ਕਹਿਣਾ ਚਾਹੇਗਾ ਅੰਕਲ ਕਹ? ਅੰਕਲ ਖੁਸ਼ ਆ ਅੱਜ ਅੰਕਲ ਵੀ।
ਅੰਕਲ ਤਾਂ ਖੁਸ਼ ਕੀਤਾ ਪਿਆ ਤੂੰ ਰੋਟੀਆਂ ਖਵਾ ਕੇ ਵਿਆਹ ਵਾਲੀਆਂ। ਉਹਨੇ ਵਿਆਹ ਦੀ ਰੋਟੀ ਖਵਾਤੀ ਸਾਨੂੰ। ਪਾਣੀ ਪੂਣੀ ਸਾਰਾ ਕੁਝ ਘਰੇ ਛੱਡੇ।
ਕਣਕ ਵੱਢਤੀ ਇੱਧਰ ਦੀ ਤੇ ਇੱਧਰ ਲੱਗ ਗਏ ਹੁਣ ਦੂਜੀ ਸਾਈਡ ਤੇ ਆ ਗਏ। ਤੇ ਬਸ ਆਹ ਰਹਿ ਗਿਆ ਸਵਾ ਕਿੱਲਾ, ਤਿੰਨ ਕਿੱਲੇ ਉਹਦੇ ਸੀ, ਤਿੰਨ ਕਿੱਲੇ ਵੱਢ ਗਏ, ਅੱਠ ਉਹ ਵੱਢੇ, ਗਿਆਰਾਂ ਕਿੱਲੇ ਵੱਢੇ ਗਏ ਅੱਜ। ਫਿਰ ਇੱਧਰੋਂ ਵਿਹਲੇ, ਫਿਰ ਉਹ ਉੱਧਰ ਰਹਿ ਜਾਣਗੇ ਉੱਧਰ ਮੇਰੇ ਲਈ ਵਾਲੀ ਲਾਈਨ ਦਾ। ਫਿਰ ਉਹਨੂੰ ਲੱਗਣਗੇ ਦੋ ਦੋ ਤਿੰਨ ਦਿਨ ਮੰਨ ਕੇ ਚੱਲੋ, ਦੋ ਕੁ ਦਿਨ ਉਹਨੂੰ ਲੱਗਣੇ ਆ। ਫਿਰ ਉਹ ਵੱਢ ਕੇ ਫਿਰ ਇਕੱਲੀ ਤੂੜੀ ਰਹਿ ਜਾਣੀ ਆ, ਫਿਰ ਤੂੜੀ ਦਾਲੇ ਹੋਵਾਂਗੇ। ਫਿਰ ਜਾਨੂੰ ਲੇਜ਼ਰ ਦਾ ਕੰਮ ਚੱਲ ਪੈਣਾ ਵਾ। ਬਾਕੀ ਤੁਸੀਂ ਦੱਸਿਓ ਤੁਹਾਡਾ ਕੀ ਝਾੜ ਆ, ਸਾਰਿਆਂ ਨੇ ਕਮੈਂਟ ਦੇ ਵਿੱਚ ਦੱਸਿਓ ਵੀ ਤੁਹਾਡਾ ਕੀ ਝਾੜ ਆ। ਸਾਡਾ ਝਾੜ ਵੀ ਤੁਹਾਨੂੰ ਦੱਸਦੇ ਆ ਵੀਡੀਓ ਦੀ ਲਾਸਟ ਦੇ ਉੱਤੇ।
ਆ ਚੱਲਣ ਦੇ ਲੈ, ਉਹ ਉਹੀ ਚੀਜ਼ਾਂ ਤਾਂ ਉਹ ਕਰਨੀਆਂ ਨੇ।
ਲਓ ਜੀ, ਕੱਲ ਕਣਕ ਵੱਢ ਕੇ ਵੇਚਿਆਂ ਦੀ ਮੰਡੀ ਕੱਟਾ ਪਰਸੋਂ, ਕੱਲ ਸਰੋਂ ਵੱਢੀ ਆ ਪਰਸੋਂ, ਤੇ ਬਲੌਗ the and ਕਰਨਾ ਰਹਿ ਗਿਆ,
ਪਰਸੋਂ ਕੱਲ ਤਾਂ ਸਰੋਂ ਕੱਢੀ ਆ ਪਰਸੋਂ, ਹੁਣ ਅੱਜ ਦੁਬਾਰੇ ਫੇਰ ਲਾ ਦਿੱਤੀ ਮਸ਼ੀਨ, ਰਹਿ ਗਏ ਸੀ ਪੰਦਰਾਂ ਸੋਲਾਂ ਕਿੱਲੇ।
ਤੇ ਸਾਡਾ ਬਲੌਗ the we and ਕਰਨਾ ਰਹਿ ਗਿਆ ਸੀਗਾ, ਜ਼ਰੂਰੀ ਸੀ ਕਰਨਾ ਉਹ ਵੀ।
ਬਾਅਦ ਚ ਦੇਖਦੇ ਆ ਕਿੰਨੀਆਂ ਭਰਦੀਆਂ ਨੇ, ਤੇ ਬਾਕੀ ਅੱਜ ਬਲੌਗ the and ਹੋ ਜਾਊਗਾ।
ਤੇ ਝਾੜ ਤੁਹਾਨੂੰ ਦੱਸ ਦਿੰਦਾ, ਝਾੜ ਬਹੁਤ ਘੈਂਟ ਨਿਕਲਿਆ।
ਤੇ ਆ ਤਿੰਨ ਕਿੱਲਿਆਂ ਨੂੰ ਘੇਰਾ ਬਣਿਆ ਹੋਇਆ ਵਾ, ਤਿੰਨ ਟੈਂਕ ਪੈ ਗਏ ਫੁੱਲ ਕਰਕੇ, ਅਜੇ ਉਧਰ ਵੱਢੀ ਜਾਂਦੇ ਆ, ਦਿਖਾ ਦੇ ਬੈਕ ਕੈਮਰਾ ਮਾਰ
ਦੇਖੋ ਜੀ, ਉਹ ਚੱਲਦੀ ਆ ਮਸ਼ੀਨ।
ਇੱਕ ਟੈਂਕ ਹੋਰ ਭਰ ਲਿਆ।
ਇੱਕ ਟੈਂਕ ਹੋਰ ਭਰਿਆ ਵਾ,
ਜਾਣੀ ਜਿੰਨਾ ਅਸੀਂ ਝੂਠ ਬੋਲ ਲਈਏ ਉਹਨਾਂ ਥੋੜਾ ਵਾ ਬਈ, ਪੰਜਾਹ ਪੰਜਾਹ ਦਾ ਤਾਂ ਹੈਗਾ ਝਾੜ ਆਪਣਾ,
ਉਹਨਾਂ ਥੋੜਾ ਵਾ। ਜੇ ਅਸੀਂ ਜੇ ਅਸੀਂ ਤੁਹਾਨੂੰ ਝਾੜ ਦੱਸੀਏ, ਤੁਸੀਂ ਕਹਿਣਾ ਝੂਠ ਬੋਲਦੇ ਆ। ਝਾੜ ਬਹੁਤ ਐ ਐਤਕੀ, ਪੰਜਾਹ ਕੁਆਂਟਲ ਦਾ ਝਾੜ ਹੈਗਾ ਵਾ।
ਪੰਜਾਹ ਪੰਜਾਹ ਦਾ ਹੈਗਾ ਝਾੜ ਇਹਦੀ, ਹੱਸ ਕੇ ਹੈਗਾ ਝਾੜ।
ਹੱਸ ਕੇ ਝਾੜ ਬਹੁਤ ਐਤਕੀ ਵੀ,
ਉਹ ਜਿਵੇਂ ਕਹਿੰਦਾ ਠੰਡ ਬਹੁਤ ਆ, ਸਾਡੇ ਝਾੜ ਬਹੁਤ ਆ।
ਐਤਕੀ ਝਾੜ ਝਾੜ ਬਹੁਤ ਐ ਐਤਕੀ। ਐਤਕੀ ਤਾਂ ਵੀ ਲਹਿਰਾਂ ਬਹਿਰਾਂ ਹੀ ਹੋ ਗਈਆਂ ਐਤਕੀ ਤਾਂ।
ਉਹ ਪੁਲਸੀਆ ਵੀਰ ਵੀ ਇਹਨਾਂ ਕੁ ਦਿਨਾਂ ਦੀ ਅੱਗ ਚ ਬੋਲਿਆ ਸੀ ਨਾ, ਅੱਗ ਬਹੁਤ ਆ।
ਅੱਗ ਬਹੁਤ ਹੈ।
ਹੁਣ ਆਪਾਂ ਕਹਿੰਦੇ ਕਣਕ ਬਹੁਤ ਆ, ਜਿਹਨੇ ਲੈਣੀ ਹੋਵੇ ਆ ਕੇ ਲੈ ਸਕਦਾ।
ਹਾਂ,
ਮੈਂ ਹੋਰ ਲਾਉਂਗਾ ਕਣਕ, ਕਣਕ ਮੈਂ ਮੰਗਾਈਆਂ ਹੋਰ ਟਰਾਲੀਆਂ, ਕਣਕ ਹੋਰ ਪਾਵਾਂਗੇ ਆਪਾਂ।
ਹੋਰ ਲੈ ਕਣਕ, ਕਣਕ ਬਹੁਤ ਹੈ।
ਕਣਕ ਬਹੁਤ ਆ,
ਜਿਹੜੀ ਕਣਕ ਨੂੰ ਕੀ ਕਹਿੰਦੇ ਆ,
ਮੇਜਰ ਫਾਇਰ ਕਣਕ ਕਹਿੰਦੇ ਆ, ਉਹ ਕਣਕ ਆ ਇਹ,
ਉਹ ਕਣਕ ਆ ਇਹ। ਕਣਕ ਬਹੁਤ ਹੈ।
ਕਣਕ ਬਹੁਤ ਆ।
ਕਿੰਨੇ ਕਿੱਲਿਆਂ ਚ ਹੋ ਗਏ, ਕਿੰਨੇ ਟੈਂਕ ਹੋ ਗਏ? ਤਿੰਨ ਕਿੱਲਿਆਂ ਚੋਂ ਤੇਰਾਂ ਹੱਥ ਟਰਾਲੀ ਆ।
ਤੇਰਾਂ ਸੱਤ ਟਰਾਲੀ ਆ ਇਹ, ਤਿੰਨ ਟੈਂਕ ਫੁੱਲ ਭਰ ਕੇ ਪਾਏ ਆ।
ਹੂੰ
ਯਾਨੀ ਅਜੇ ਕੀਲਾ ਖੜਾ ਸੀਗਾ ਜਦ ਪੂਰਾ ਰਹਿੰਦੀ ਆ ਜੇ ਕੀਲਾ ਵੱਢਣ ਦਾ, ਤਿੰਨ ਕਿੱਲਿਆਂ ਦਾ ਘੇਰਾ ਇਹ।
ਹੂੰ ਹੂੰ ਹਜੇ ਆ ਵੀ ਪਿਆ, ਹਜੇ ਆ ਪਿਆ ਹਜੇ।
ਝੂਠ ਬਹੁਤ ਆ ਸਾਡੇ ਕੋਲ,
ਸਾਨੂੰ ਇਹ ਦੱਸਣ ਲੱਗ ਗਏ ਹੁਣ ਝਾੜ, ਸਾਡੇ ਪਿੰਡ ਵਾਲਿਆਂ ਨੇ ਤਾਂ ਮੱਚਣਾ ਸਾਡੇ ਤੋਂ ਵੀ ਝਾੜ ਬਹੁਤ।
ਮੱਚਣਾ ਨਹੀਂ।
ਉਹਨਾਂ ਨੇ ਕਹਿਣਾ ਵੀ ਝੂਠ ਬੋਲਦੇ ਆ ਇਹ।
ਜਿਹੜਾ ਝੋਨੇ 'ਚ ਘਾਟਾ ਪਿਆ ਉਹ ਰੱਬ ਨੇ ਪੂਰਾ ਕੀਤਾ ਆ ਕੇ ਕਣਕ 'ਚ।
ਹਾਂ, ਉਹ ਰੱਬ ਨੇ ਪੂਰਾ ਕਰਾ। ਝੋਨੇ ਵੇਲੇ ਹਜੇ ਭਾਈ ਨਿਕਲੇ ਨਹੀਂ।
ਹੁਣ ਝੋਨੇ 'ਚ ਅਸੀਂ ਸਾਡਾ ਨਿਕਲਿਆ ਹੀ ਨਹੀਂ, ਅਸੀਂ ਕਹਿੰਦੇ ਆ ਵੀ ਸਾਡਾ ਨਿਕਲਿਆ ਹੀ ਵੀਹ ਬੂਹ ਦਾ ਹੀ ਆ।
ਹੂੰ ਝੋਨੇ ਵੇਲੇ ਸਾਡਾ ਝਾੜ ਬਾਈ ਘੱਟ ਨਿਕਲਿਆ ਵਾ, ਤੇ ਹੁਣ ਐਤਕੀ ਸਾਡਾ ਘਾਟਾ ਪੂਰਾ
ਹਾਂ, ਵੀ ਉਹ ਲਾਤੀ।
ਹੁਣ ਵਿੱਚ ਇੱਕ ਦੋ ਕਿਆਰੇ ਕਿੱਲੇ ਇਹੋ ਜਿਹੇ ਸੀਗੇ ਜਿਹਨਾਂ 'ਚੋਂ ਸਾਲਾ ਬਾਰਾਂ ਪੰਦਰਾਂ ਦਾ ਹੀ ਨਿਕਲਿਆ ਸੀਗਾ।
ਕਰਤਾ। ਹੂੰ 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 ਐਤਕੀ ਕਣਕ ਵੇਲੇ ਪੂਰੇ ਕਰਤੇ, ਘਾਟੇ ਪੂਰੇ ਕਰਤੇ।
ਰੱਬ ਨੇ ਪੂਰੇ ਕਰਤੇ, ਇੱਥੇ ਹੀ ਆ ਘਾਟੇ ਪੂਰੇ ਕਰ। ਹੁਣ ਬਾਪੂ ਨੂੰ ਥਾਪੀ ਦੇਣੀ ਆ ਵੀ ਗੱਡੀ ਲਿਆਉਣੀ ਆ ਹੁਣ।
ਹਾਂ ਠੀਕ ਆ। ਉਹ ਫਿਰ ਉਹ ਸਰਪ੍ਰਾਈਜ਼ ਆ ਵੀ ਕਿਹੜੀ ਲੈ ਕੇ ਆਉਣੀ ਆ ਗੱਡੀ,
ਹੈ
ਸਕਾਰਪੀਓ ਲਿਆਓ,
ਉਹ ਨਹੀਂ ਦੱਸਣੀ।
ਉਹ ਨਹੀਂ ਦੱਸਣੀ ਐ।
ਹਾਂ ਇਹ ਆਏ ਨਹੀਂ ਦੱਸ ਕੇ ਲਿਆਉਣੀ, ਆਏ ਦੱਸ ਕੇ ਲਿਆਂਦੀ ਤਾਂ ਫਿਰ ਕੀ ਲਿਆਂਦੀ?
ਗੱਡੀ ਉਹ ਲੈ ਕੇ ਆਉਣੀ ਜਿਹੜੀ ਪਿੰਡ 'ਚ ਕਿਸੇ ਕੋਲ ਹੈ ਨੀ ਗੀ।
ਮਰੂਤੀ ਲਿਆਓ।
ਜਿਹੜੀ ਚੀਜ਼ ਕਿਸੇ ਕੋਲੇ ਹੈ ਨਹੀਂ ਗੀ, ਆਪਾਂ ਉਹ ਚੀਜ਼ ਨਹੀਂ।
ਉਹ ਲੈ ਕੇ ਆਉਣੀ ਆ ਜਿਹੜੀ ਪਿੰਡ 'ਚ ਕਿਸੇ ਕੋਲ ਹੈ ਨੀ ਗੀ।
ਕਿਹੜੀ ਲੈ ਕੇ ਆਈਏ? ਫਰਾਰੀ ਲਿਆਉਣੀ ਹੈ ਜੇ।
ਹੁਣ ਕਰਨ ਲੱਗੇ ਆਪਾਂ ਬਲੌਗ ਖਤਮ।
ਖਤਮ।
ਨਹੀਂ ਯਾਰ, ਹਜੇ ਰਹਿੰਦੇ ਆ।
ਨਹੀਂ, ਉਹ ਰਹਿੰਦੇ ਆ, ਉਹ ਆਪਾਂ ਨੈਕਸਟ ਬਲੌਗ ਦੇ ਨੈਕਸਟ ਪਾਰਟ।
ਕੀਲੇ ਅਜੇ ਬਾਰਾਂ ਖੜੇ ਆ।
ਬਾਰਾਂ ਖੜੇ ਨੇ, ਉਹ ਆਪਾਂ ਨੈਕਸਟ ਪਾਰਟ ਦੇ ਵਿੱਚ ਬਣਾਵਾਂਗੇ। ਨਾਲੇ ਆਪਾਂ ਤੂੜੀ ਵਾਲੀ ਵੀ ਦੇਖਦੇ ਹਾਂ ਅੱਜ, ਜੇ ਵਿਹਲੇ ਹੋ ਗਏ ਚਲਾਵਾਂਗੇ।
ਉਮੀਦ ਆ ਵੀ ਅੱਜ ਕਣਕ ਵੱਢ ਕੇ ਤੂੜੀ ਵਾਲੀ ਚਲਾਵਾਂਗੇ, ਨਹੀਂ ਤਾਂ ਕੱਲ ਨੂੰ ਤਾਂ ਪੱਕੀ।
ਤੂੜੀ ਵਾਲੀ ਸ਼ਾਮ ਤੱਕ। ਕੱਲ ਨੂੰ ਤਾਂ ਪੱਕੀ ਆ। ਤੇ ਕੱਲ ਵਾਲੇ ਬਲੌਗ ਬਾਕੀ ਕੱਲ ਵਾਲੇ ਬਲੌਗ ਦੇ ਵਿੱਚ ਤੁਸੀਂ ਦੇਖ ਲਿਓ।
ਸਾਡਾ ਆ ਗਿਆ। ਦੁਖੀ ਦਾਖੀ ਕਰਕੇ ਅੱਜ ਪਹੁੰਚ ਗਿਆ।
ਇਹ ਬਲੌਗ ਕੱਲ ਕੁੱਲ ਤੱਕ ਹੀ ਪੈਣਾ ਵੈਸੇ ਤਾਂ, ਜਾਂ ਐਡਿਟ ਹੋਊਗਾ ਕੱਲ ਕੁੱਲ ਤੱਕ ਪਊਗਾ। ਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਕੇ ਦੱਸਿਓ ਵੀ ਕਿੰਨਾ ਝਾੜ ਨਿਕਲਿਆ ਤੁਹਾਡੇ। ਸਾਡੇ ਬਹੁਤ ਆ।
ਸਾਡਾ ਝੂਠ ਤਾਂ ਸੁਣ ਲਿਆ ਤੁਸੀਂ।
ਸਾਡਾ ਝੂਠ ਤੁਸੀਂ ਸੁਣ ਲਿਆ, ਆਪਦਾ ਤੁਸੀਂ ਝਾੜ ਦੱਸ ਦਿਓ। ਓਕੇ ਜੀ, ਮਿਲਦੇ ਹਾਂ ਹੋਰ ਕਿਸੇ ਵਧੀਆ ਜਿਹੇ ਬਲੌਗ ਦੇ ਵਿੱਚ।
ਸਾਡੇ ਵਰਗੇ ਹੀ ਹੁੰਦੇ ਆ ਮਾਮਲੇ ਚੁਕਾਉਣ ਵਾਲੇ।
ਹਾਂ, ਆਪਾਂ ਮਾਮਲਾ ਚੁਕਾ ਦੇਣਾ ਵਾ। ਓਕੇ ਜੀ, ਬਾਏ।